ਪੈਸਾ ਕਮਾਉਣ ਦੀ ਹੋੜ 'ਚ ਬਿਲਡਰ ਵੱਲੋਂ ਨਿਗਮਾਂ ਨੂੰ ਛਿੱਕੇ ਟੰਗ ਬਿਜਲੀ ਦੀ ਕੁੰਡੀ ਲਗਾ ਕੇ ਕੀਤੀਆਂ ਜਾ ਰਹੀਆਂ ਨਜਾਇਜ਼ ਉਸਾਰੀਆਂ ਤੋਂ ਗਲਾਡਾ ਅਤੇ ਬਿਜਲੀ ਨਿਗਮ ਬੇਖਬਰ। ਸਮਾਜ ਸੇਵੀਆਂ ਨੇ ਡੀਸੀ, ਸੀਪੀ, ਗਲਾਡਾ ਅਤੇ ਬਿਜਲੀ ਬੋਰਡ ਨੂੰ ਸ਼ਿਕਾਇਤ ਕਰ ਕਾਰਵਾਈ ਦੀ ਕੀਤੀ ਮੰਗ। ਮੌਤ ਦਾ ਸੌਦਾ ਤਿੰਨ ਇੰਚੀ ਲੈਂਟਰ ਦੇਖ ਪੱਤਰਕਾਰ ਵੀ ਹੋਏ ਹੈਰਾਨ। ਡਿੱਗ ਚੁੱਕਾ ਹੈ ਛੱਜਾ ਤੇ ਕੰਧਾਂ, ਪਰ ਬਿਲਡਰ ਹੈ ਬੇਪਰਵਾਹ। ਹੋਣੀ ਚਾਹੀਦੀ ਹੈ ਕਾਰਵਾਈ, ਕਹਿਣਾ ਹੈ ਸ਼ਿਕਾਇਤਕਰਤਾ ਤਰਲੋਕ ਸਿੰਘ ਤੇ ਰਜੇਸ਼ ਗਰਗ ਅਤੇ ਮੁਹੱਲਾ ਨਿਵਾਸੀਆਂ ਦਾ। ਲੁਧਿਆਣਾ ਸ਼ਹਿਰ ਦੇ ਮੁੰਡੀਆਂ ਕਲਾਂ ਦੇ ਤੇਤੀ ਫੁੱਟਾ ਰੋਡ ਤੇ ਪੈਂਦੇ ਨਿਊ ਸੁੰਦਰ ਨਗਰ ਦੇ ਪਿਛਲੇ ਪਾਸੇ ਬਾਲਾਜੀ ਕਲੋਨੀ 'ਚ ਬਣ ਰਹੀਆਂ ਕੋਠੀਆਂ ਨੂੰ ਲੈ ਕੇ ਸਮਾਜ ਸੇਵੀ ਤਰਲੋਕ ਸਿੰਘ ਸੱਤਿਆਗ੍ਰਹੀ ਅਤੇ ਰਜੇਸ਼ ਗਰਗ ਨੇ ਲੁਧਿਆਣਾ ਦੇ ਡੀਸੀ, ਪੁਲਿਸ ਕਮਿਸ਼ਨਰ, ਗਲਾਡਾ ਅਤੇ ਬਿਜਲੀ ਨਿਗਮ ਦੇ ਅਧਿਕਾਰੀਆਂ ਨੂੰ ਇਸ ਦੀ ਲਿਖਤੀ ਸ਼ਿਕਾਇਤ ਕੀਤੀ ਹੈ। ਦੋਵਾਂ ਨੇ ਦਿੱਤੀਆਂ ਸ਼ਿਕਾਇਤਾਂ ਬਾਰੇ ਦੇਸ਼ ਦੁਨੀਆ ਦੀ ਟੀਮ ਨੂੰ ਮੌਕੇ ਦਾ ਦੌਰਾ ਕਰਵਾਉਂਦੇ ਹੋਏ ਦੱਸਿਆ ਕਿ ਕੋਠੀਆਂ ਬਣਾ ਕੇ ਵੇਚਣ ਵਾਲਾ ਬਿਲਡਰ ਲੋਕਾਂ ਦੀ ਜਾਨ ਨਾਲ ਖੇਡ ਰਿਹਾ ਹੈ। ਉਹਨਾਂ ਬਣਾਈਆਂ ਜਾ ਰਹੀਆਂ ਬਿਲਡਿੰਗਾਂ ਦੇ ਡਿੱਗੇ ਹੋਏ ਛੱਜੇ ਤੇ ਕੰਧਾਂ ਦਿਖਾਉਂਦੇ ਹੋਏ ਦੱਸਿਆ ਕਿ ਬਿਲਡਰ ਵੱਲੋਂ ਉਸਾਰੀ ਲਈ ਸਮਾਨ ਤਾਂ ਘਟੀਆ ਕਿਸਮ ਦਾ ਵਰਤਿਆ ਹੀ ਜਾ ਰਿਹਾ ਹੈ, ਛੱਤ ਵਾਲਾ ਲੈਂਟਰ ਵੀ ਢਾਈ ਤਿੰਨ ਇੰਚੀ ਪਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਉਸਾਰੀ ਦੇ ਦੌਰਾਨ ਹੀ ਇਹ ਲੈਂਟਰ ਅਤੇ ਕੰਧਾਂ ਡਿੱਗ ਚੁੱਕੀਆਂ ਹਨ। ਉਹਨਾਂ ਕਿਹਾ ਕਿ ਬਿਲਡਰ ਵੱਲੋਂ ਆਪਣੇ ਪਾਪ ਉੱਤੇ ਸੀਮਿੰਟ ਦਾ ਪਲਸਤਰ ਕਰਕੇ ਪਰਦਾ ਪਾ ਦਿੱਤਾ ਜਾਵੇਗਾ ਅਤੇ ਜੋ ਵੀ ਵਿਅਕਤੀ ਆਪਣੇ ਮਿਹਨਤ ਦੀ ਕਮਾਈ ਨਾਲ ਇਸ ਮਕਾਨ ਨੂੰ ਖਰੀਦੇਗਾ, ਉਸ ਨੂੰ ਜਿੱਥੇ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਏਗਾ, ਉੱਥੇ ਹੀ ਉਸ ਦੀ ਅਤੇ ਉਸ ਦੇ ਪਰਿਵਾਰ ਦੀ ਜਾਨ ਮਾਲ ਹਮੇਸ਼ਾ ਖਤਰੇ ਵਿੱਚ ਰਹੇਗੀ। ਉਹਨਾਂ ਕਿਹਾ ਕਿ ਇਨਸਾਨੀਅਤ ਪੱਖੋਂ ਅਤੇ ਇਸ ਬਿਲਡਰ ਦੇ ਲਾਲਚ ਦੀ ਵਜ੍ਹਾ ਕਾਰਨ ਭਵਿੱਖ 'ਚ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਉਸ ਨੂੰ ਬਚਾਉਣ ਤੇ ਸੰਕਟ ਨੂੰ ਟਾਲਣ ਲਈ ਸਾਡੇ ਵੱਲੋਂ ਇਸ ਮੁੱਦੇ ਨੂੰ ਪਹਿਲਾਂ ਬਿਲਡਰ ਕੋਲ ਚੁੱਕਿਆ ਗਿਆ ਸੀ, ਪਰ ਉਸ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਅਤੇ ਉਸ ਨੇ ਨਿਯਮਾਂ ਨੂੰ ਛਿੱਕੇ ਟੰਗ ਕੇ ਇਸ ਨਜਾਇਜ਼ ਬਿਲਡਿੰਗ ਨੂੰ ਬਣਾਉਣਾ ਜਾਰੀ ਰੱਖਿਆ। ਉਹਨਾਂ ਬਿਲਡਿੰਗ ਨੂੰ ਬਣਾਉਣ ਲਈ ਬਿਜਲੀ ਦੀ ਲਾਈਨ ਤੋਂ ਸਿੱਧੀ ਲਗਾਈ ਕੁੰਡੀ ਦਿਖਾਉਂਦਿਆਂ ਦੱਸਿਆ ਕਿ ਇਹ ਵਿਅਕਤੀ ਸ਼ਰੇਆਮ ਕੁੰਡੀ ਲਗਾ ਕੇ ਸਾਰੀ ਬਿਲਡਿੰਗ ਬਣਾ ਰਿਹਾ ਹੈ। ਬਿਜਲੀ ਦੀ ਅਕਸਰ ਹੁੰਦੀ ਸਪਾਰਕਿੰਗ ਨਾਲ ਸਾਡੇ ਘਰਾਂ ਦੇ ਉਪਕਰਨ ਕਈ ਵਾਰ ਸੜ ਚੁੱਕੇ ਹਨ। ਉਹਨਾਂ ਕਿਹਾ ਕਿ ਆਖਰ ਅਸੀਂ ਦੁਖੀ ਹੋ ਕੇ ਇਸ ਦੀ ਸ਼ਿਕਾਇਤ ਕਰਦਿਆਂ ਪ੍ਰਸ਼ਾਸਨ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉਹਨਾਂ ਖਰੀਦਦਾਰ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਬਣੇ ਬਣਾਏ ਮਕਾਨਾਂ ਉੱਤੇ ਆਪਣੇ ਖੂਨ ਪਸੀਨੇ ਦੀ ਕਮਾਈ ਲਗਾਉਣ ਤੋਂ ਪਹਿਲਾਂ ਉਹਨਾਂ ਦੀ ਜਾਂਚ ਜ਼ਰੂਰ ਕਰਨ। ਬਿਲਡਰ ਦਾ ਪੱਖ ਲੈਣ ਲਈ ਜਦੋਂ ਬਾਰ-ਬਾਰ ਉਸ ਨਾਲ ਫੋਨ ਤੇ ਸੰਪਰਕ ਕੀਤਾ ਤਾਂ ਉਸ ਨੇ ਪੱਖ ਦੇਣ ਤੋਂ ਇਹ ਕਹਿੰਦਿਆਂ ਇਨਕਾਰ ਕਰ ਦਿੱਤਾ ਕਿ ਤੁਸੀਂ ਖਬਰ ਲਗਾਓ, ਮੇਰੇ ਕੋਲ ਸਮਾਂ ਨਹੀਂ। ਲੋਕਾਂ ਦੀ ਜਾਨ ਮਾਲ ਨਾਲ ਖੇਡਾਂ ਖੇਡ ਰਹੇ ਇਸ ਬਿਲਡਰ ਦੇ ਵਿਵਹਾਰ ਤੋਂ ਸਾਫ਼ ਹੁੰਦਾ ਹੈ ਕਿ ਉਸ ਨੂੰ ਕਿਸੇ ਦੀ ਵੀ ਪਰਵਾਹ ਨਹੀਂ, ਪਰ ਅਦਾਰਾ ਦੇਸ਼ ਦੁਨੀਆ ਉਸ ਦੇ ਪੱਖ ਦਾ ਇੰਤਜ਼ਾਰ ਕਰੇਗਾ। ਗਲਾਡਾ ਅਤੇ ਬਿਜਲੀ ਨਿਗਮ ਦੇ ਅਧਿਕਾਰੀਆਂ ਨੇ ਜਲਦ ਕਾਰਵਾਈ ਕਰਨ ਦੀ ਗੱਲ ਜ਼ਰੂਰ ਆਖੀ ਹੈ, ਪਰ ਉਹ ਕਦੋਂ ਹੋਵੇਗੀ ਇਹ ਸਮਾਂ ਹੀ ਦੱਸੇਗਾ, ਪਰ ਕਾਰਵਾਈ ਹੋਣ ਤੱਕ ਸਾਡੀ ਮੁਹਿੰਮ ਜਾਰੀ ਰਹੇਗੀ।
ਨਾਂ ਤਰਲੋਕ ਸਿੰਘ ਜੀ।
ਕਿਹੜੀ ਜਗ੍ਹਾ ਖੜੇ ਆਪਾਂ ਜਿੱਥੇ ਇੱਥੇ?
ਅਸੀਂ ਬਾਲਾ ਜੀ ਕਲੋਨੀ ਦੇ ਖੜ੍ਹੇ ਹਾਂ। ਪਹਿਲਾਂ ਤਾਂ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਮੀਡੀਆ ਵਾਲੇ ਦਾ, ਮੀਡੀਆ ਵਾਲੇ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਜਾਂ ਲੋਕਾਂ ਦਾ ਨੁਕਸਾਨ ਹੋਇਆ ਮ- ਆਪਣਾ ਕਲੋਨੀ 'ਚ, ਵੀ ਇਹ ਤੁਸੀਂ ਲੋਕਾਂ ਨੂੰ ਚਾਨਣ ਪਾ ਰਹੇ ਹੋ, ਪ੍ਰਸ਼ਾਸਨ ਨੂੰ ਚਾਨਣ ਪਾ ਰਹੇ ਹੋ। ਵੀ ਇਹ ਲੈਂਟਰ ਸੀ ਰਮੇਸ਼ ਕੁਮਾਰ ਸੀ, ਉਹਨਾਂ ਨੇ ਇਹ ਲੈਂਟਰ ਪਾਇਆ, ਉੱਪਰ ਮਕਾਨ ਪਾਇਆ, ਉਹ ਲੈਂਟਰ ਹੈਗਾ ਕੱਚਾ, ਤਿੰਨ ਢਾਈ ਤਿੰਨ ਇੰਚ ਦਾ ਸੀ। ਉਹਨਾਂ ਨੇ ਜਦੋਂ ਲੈਂਟਰ ਖੋਲ੍ਹਿਆ, ਉਹ ਗਿਆ ਡਿੱਗ। ਲੈਂਟਰ ਡਿੱਗ ਗਿਆ ਤੇ ਤਾਰਾਂ ਗਈਆਂ ਜੁੜ। ਤਾਰਾਂ ਜੁੜਨ ਦੇ ਨਾਲ ਮਹੱਲੇ ਵਾਲੇ ਕਲੋਨੀ ਵਾਲੇ ਦਾ ਬੜਾ ਨੁਕਸਾਨ ਹੈ, ਜਦ ਕਿ ਮੈਂ ਵੀ ਆ, ਭਾਜੀ ਵੀ, ਇਹਨਾਂ ਦੀ ਹੋਰ ਕਈ ਬੰਦੇ ਨੇ, ਬੀਬੀ ਹੈ, ਉਹਨਾਂ ਦੀ ਬਹੁਤ ਨੁਕਸਾਨ ਹੋਇਆ। ਜਦੋਂ ਅਸੀਂ ਇਹਨੂੰ ਮਿਲਿਆ, ਕਿਹਾ ਵੀ ਇੱਦਾਂ ਕਰਕੇ ਨੁਕਸਾਨ ਹੋਇਆ, ਤੇ ਸਾਨੂੰ ਉਹ ਟਾਲਮ ਟੋਲ ਟਾਲਮ ਟੋਲ ਕਰਦਾ ਰਿਹਾ। ਟਾਲਮ ਕਰਦਿਆਂ ਕਰਦਿਆਂ ਮੁੜ ਕੇ ਫਿਰ ਅਸੀਂ ਕਿਹਾ ਵੀ ਯਾਰ ਅਸੀਂ ਕਾਰਵਾਈ ਕਰ ਦਾਂਗੇ। ਕਹਿੰਦਾ ਜੋ ਕਰਨਾ ਤੁਸੀਂ ਕਾਰਵਾਈ ਕਰ ਦਿਓ। ਬਾਕੀ ਭਾਜੀ ਇਹਨਾਂ ਨੇ ਸਾਰਾ ਕੁਝ ਦੱਸ ਤਾਂ ਦਿੱਤਾ ਹੀ ਹੈ ਤੁਹਾਨੂੰ ਵੀ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਬਣਾ ਕੇ ਤਾਂ ਕਹਿੰਦਾ ਫਸਲ ਹੀ ਬਟੇਰੇ, ਫਸਲ ਹੈਗੀ, ਇਹਦਾ ਬਟੇਰੇ ਵਿੱਚ ਚੁੱਕ ਕੇ ਫਸਲ ਤੇ ਬਟੇਰੇ ਉੱਡ ਜਾਣਗੇ, ਮਕਾਨ ਬਣਾ ਕੇ ਨੇ ਵੇਚ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਅੰਕਲ ਜੀ?
ਮੇਰਾ ਜੀ ਐਲ ਡੀ ਸੀ, ਸੱਠ ਸੱਤਰ ਹਜ਼ਾਰ ਦੀ ਐਲ ਡੀ ਹੈਗੀ ਹੈ, ਸਮਰਸੀਵਾਲ, ਆਪਣਾ ਪੱਖੇ, ਲਾਈਟਾਂ, ਫਰਿੱਜ ਅਤੇ ਵਾਸ਼ਿੰਗ ਮਸ਼ੀਨ, ਸਾਰੀਆਂ ਚੀਜ਼ਾਂ ਸੜ ਗਈਆਂ। ਇਹ ਸ਼ੁਕਰ ਕਰੋ ਪਰਿਵਾਰ ਛੋਟੇ ਬੱਚੇ ਨੇ, ਜਦੋਂ ਘਰ 'ਚ ਸਪਾਰਕਿੰਗ ਹੋਈ ਹੈ ਵੀ ਕੋਈ ਬੱਚੇ ਨੂੰ ਕੋਈ ਹਾ- ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਆ। ਜੇ ਇਹਨੂੰ ਨਹੀਂ ਰੋਕਾਂਗਾ ਤੇ ਅੱਗੋਂ ਇਹ ਹੋਊਗਾ ਕੰਮ। ਇਹ ਅੱਜ ਵੀ ਇੱਥੇ ਕੰਮ ਕੀਤਾ, ਕੱਲ੍ਹ ਨੂੰ ਫਿਰ ਜਾ ਕੇ ਕਰਨਗੇ, ਜਾਂ ਪਿੱਛੇ ਕਰਦੇ ਆਏ ਨੇ, ਕਿਸੇ ਨੇ ਐਕਸ਼ਨ ਨਹੀਂ ਲਿੱਤਾ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਚਲੋ ਸਾਡਾ ਨੁਕਸਾਨ ਤਾਂ ਜਿਹੜਾ ਹੋਇਆ ਹੋਇਆ, ਜੇ ਕੱਲ੍ਹ ਨੂੰ ਜੇ ਕੋਈ ਬੰਦਾ ਆਣ ਕੇ ਇਹ ਤਾਂ ਚਲੇ ਜਾਣਗੇ ਵੇਚ ਕੇ, ਇਹ ਚਲੇ ਜਾਣਗੇ ਵੇਚ ਕੇ। ਜੇ ਕੱਲ੍ਹ ਨੂੰ ਜੇ ਨੁਕਸਾਨ ਜਦੋਂ ਹੋਗਾ, ਕੋਈ ਬੰਦਾ ਲੰਟਰ ਡਿੱਗ ਗਿਆ, ਜੇ ਕੋਈ ਬੰਦਾ ਮਰ ਗਿਆ, ਕੁਛ ਮਰ ਗਿਆ, ਅਸੀਂ ਇਹ ਪ੍ਰੂਫ ਰੱਖਣਾ ਕੋਲ, ਇਹ ਦੋ ਸਾਲ, ਚਾਰ ਸਾਲ, ਪੰਜ ਸਾਲ, ਵੀ ਕੱਲ੍ਹ ਨੂੰ ਕੋਈ ਨਿੱਕੀ ਅਸੀਂ ਇਹਨਾਂ ਦੇ ਕੇਸ ਪਵਾ ਸਕੀਏ, ਵੀ ਇਹਨਾਂ ਦਾ ਇਹਨਾਂ ਦਾ ਟਾਰਗੇਟ ਇਹਨਾਂ ਦੇ ਹੋ ਜਾਵੇ, ਵੀ ਕੱਲ੍ਹ ਨੂੰ ਇਹ ਕਹਿੰਦੇ ਸਾਨੂੰ ਨਹੀਂ ਪਤਾ ਕਿੱਦਾਂ ਡਿੱਗਿਆ ਜੀ, ਕਿੱਦਾਂ ਨਹੀਂ। ਬਾਕੀ ਇਹਨਾਂ ਹੋਣਾ ਚਾਹੀਦਾ ਇੱਕ ਇੱਕ ਬੋਰੀ ਦਾ ਪੱਚੀ ਕਿਨਾ ਥੈਲੇ ਦੇ ਡ- ਬੱਠਲ ਦੇ, ਇੱਕ ਪੱਚੀ ਦਾ ਕਿ ਇੱਕ ਪੰਜ ਦਾ ਕਰ ਰਹੇ ਨੇ, ਬਹੁਤ ਨਾਜ਼ੁਕ ਕਰ ਰਹੇ ਨੇ ਤੇ ਬਹੁਤ ਗਲਤ ਗੱਲ ਹੈਗੀ ਤੇ ਇਹਨਾਂ ਦੇ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਕਿਤੇ ਨਾ ਕਿਤੇ ਜਿਹੜੇ ਲੋਕੀ ਵਿੱਚ ਰਹਿਣਗੇ, ਉਹਨਾਂ ਦੀ ਜਾਨ ਨਾਲ ਖਿਲਵਾੜ ਹੋ ਰਿਹਾ ਵਾ।
ਮੈਂ ਕਿਹਾ ਜੀ ਪੂਰਾ ਹੋ ਰਿਹਾ ਜੀ। ਹੁਣ ਤੁਸੀਂ ਕੁੰਡੀ ਦੇਖ ਲਈਏ, ਉਹ ਮਜ਼ਦੂਰਾਂ ਦੇ ਪੈਸੇ ਵੀ ਨਹੀਂ ਦੇ ਰਿਹਾ ਤੇ ਦੂਸਰਾ ਨੰਬਰ ਉੱਪਰ ਤੁਸੀਂ ਕੁੰਡੀ ਵੀ ਦੇਖ ਰਹੇ ਹੋ। ਗੌਰਮੈਂਟ ਦੇ ਨਾਲ ਵੀ ਚੀਟਿੰਗ ਤੇ ਮੁਹੱਲੇ ਵਾਲਿਆਂ ਨਾਲ ਵੀ ਚੀਟਿੰਗ, ਸਭ ਨਾਲ ਚੀਟਿੰਗ। ਇਹ ਜ਼ਰੂਰੀ ਨਹੀਂ ਕਿ ਸਾਰੀ ਜ਼ਿੰਦਗੀ 'ਚ ਪੈਸਾ ਨਹੀਂ ਅਹਿਮੀਅਤ ਰੱਖਦਾ, ਬੰਦੇ ਦੀ ਚੀਜ਼ ਜਿਹੜੀ ਜਾਨ ਹੈ, ਉਸ ਜਾਨ ਮਾਲ ਸਭ ਨਾਲੋਂ ਜ਼ਿਆਦਾ ਅਹਿਮੀਅਤ ਹੈ। ਇਨਸਾਨ ਹੈ ਤਾਂ ਸਾਰਾ, ਇਨਸਾਨ ਨਹੀਂ ਤਾਂ ਕੁਛ ਵੀ ਨਹੀਂ ਹੈ। ਉਹਨੂੰ ਹੈ ਇਹਨੂੰ ਸਿਰਫ ਆਪਣੀ ਮੇਰੇ ਪੈਸੇ ਕਮਾਉਣ ਤੱਕ ਪਤਲਾ ਮਤਲਬ ਹੈਗਾ ਬਸ। ਇਹ ਚੀਜ਼ ਕਹਿੰਦਾ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਉਹਦੇ ਤੇ।
ਮੇਰਾ ਨਾਮ ਰਾਜੇਸ਼ ਕੁਮਾਰ ਗਰਗ ਹੈ ਜੀ। ਮੈਂ ਇਸੇ ਬਾਲਾਜੀ ਅਸਟੇਟ ਦੇ ਵਿੱਚ ਇੱਕ ਸੌ ਪੰਜਾਹ ਨੰਬਰ 'ਚ ਰਹਿੰਦਾ ਹਾਂ।
ਕੀ ਮੈਟਰ ਕੀ ਹੋਇਆ ਜਿਹੜਾ ਤੁਹਾਨੂੰ ਮੀਡੀਆ ਅੱਗੇ ਆਉਣਾ ਪਿਆ ਅੱਜ?
ਮੈਟਰ ਇਹ ਹੈ ਜੀ ਵੀ ਬਾਰਾਂ ਅੱਠ ਨੂੰ ਇਹ ਲੈਂਟਰ ਗਿਰਿਆ। ਲੈਂਟਰ ਗਿਰਨ ਦਾ ਕਾਰਨ ਸੀ ਵੀ ਕੱਚੀ ਬਿਲਡਿੰਗ ਬਣ ਰਹੀ ਹੈ, ਇੱਕ ਦਸ ਦੀ ਚਿਣਾਈ ਹੈ, ਸਰੀਆ ਵੀ ਪੂਰਾ ਨਹੀਂ, ਸਲੈਬ ਵੀ ਪਤਲੀ ਹੈ ਪੂਰੀ ਦੀ ਪੂਰੀ। ਇਹਦੇ ਵਿੱਚ ਜਦੋਂ ਲੇਬਰ ਕੰਮ ਕਰ ਰਹੀ ਸੀ, ਪੌੜੀਆਂ ਦਾ ਲੈਂਟਰ ਪਾਉਣ ਲੱਗੀ ਸੀਗੀ ਤਾਂ ਸਲੈਬ ਟੁੱਟ ਕੇ ਨੀਚੇ ਗਿਰ ਗਈ, ਜਿਹਦੇ ਨਾਲ ਕਿ ਤਾਰਾਂ ਜਿਹੜੀਆਂ ਆਪਸ ਦੇ ਵਿੱਚ ਜੁੜ ਕੇ ਵੋਲਟੇਜ ਤਿੰਨ ਸੌ ਪਾਰ ਕਰ ਗਈ, ਦੋ ਸੌ ਅੱਸੀ ਤੋਂ ਉੱਪਰ ਉੱਪਰ ਚੱਲੀ ਔਰ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਇਲੈਕਟ੍ਰਿਕ ਕੰਪੋਨੈਂਟਸ ਜਿਹੜੇ ਹੈਗੇ ਆ, ਫਰਿੱਜ, ਐਲ ਈ ਡੀ ਜਾਂ ਆਪਣਾ ਹੋਰ ਸਮਾਨ ਜਿਹੜਾ ਹੈਗਾ, ਬਹੁਤ ਨੁਕਸਾਨ ਹੋਇਆ, ਸੜ ਗਿਆ। ਈਵਨ ਮਤਲਬ ਜਿਹੜਾ ਸਾਡਾ ਡੋਰ ਦੇ ਉੱਤੇ ਪੰਜ ਕਿਲੋ ਵਾਟ ਦਾ ਵੋਲਟੇਜ ਸਟੈਬਲਾਈਜ਼ਰ ਲੱਗਿਆ ਹੋਇਆ ਸੀਗਾ, ਉਹ ਵੀ ਸੜ ਗਿਆ। ਉਹਨੇ ਵੀ ਕੰਟਰੋਲ ਨਹੀਂ ਕੀਤਾ ਉਸ ਚੀਜ਼ ਨੂੰ। ਅਸੀਂ ਜਦੋਂ ਇਹਦੇ ਨਾਲ ਕੰਟੈਕਟ ਕੀਤਾ, ਇਹ ਕਹਿੰਦਾ ਜੀ ਮੈਂ ਨੁਕਸਾਨ ਦੀ ਭਰਪਾਈ ਕਰੂੰਗਾ, ਪਰ ਕਿਹਨੇ ਕਰਨੀ ਹੁੰਦੀ ਹੈ? ਮਤਲਬ ਲਾਰੇ ਲਾਉਂਦਾ ਰਿਹਾ, ਲਾਰੇ ਲਾਉਂਦਾ ਰਿਹਾ। ਅਸੀਂ ਸੋਚਦੇ ਸੀ ਵੀ ਚਲੋ ਕਲੋਨੀ ਦੇ ਵਿੱਚ ਜਿਹੜੀ ਬਿਲਡਿੰਗ ਬਣ ਰਹੀ ਹੈ ਵੀ ਇਹ ਲੋਕ ਵਸਣਗੇ ਉਰੇ, ਪਰ ਇੰਨੀ ਕੱਚੀ ਬਿਲਡਿੰਗ ਬਣਨ ਦੇ ਨਾਲ ਜਿਹਦੇ ਨਾਲ ਕਿ ਦੀਵਾਰਾਂ ਵੀ ਅੰਦਰਲੀਆਂ ਘੁੰਮ ਗਈਆਂ ਸਾਰੀ ਦੀਆਂ ਸਾਰੀਆਂ, ਲੋਕਾਂ ਦੇ ਰਹਿਣ ਦੇ ਕਾਬਲ ਨਹੀਂ ਹੈ। ਇਸ ਕਰਕੇ ਸਾਨੂੰ ਮੀਡੀਆ ਦੇ ਸਾਹਮਣੇ ਔਰ ਅਫਸਰਸ਼ਾਹੀ ਦੇ ਸਾਹਮਣੇ ਆਉਣਾ ਪਿਆ। ਅਸੀਂ ਆਪਣੀ ਕੰਪਲੇਂਟ ਜਿਹੜੀ ਹੈ ਗਲਾਡਾ ਲੁਧਿਆਣਾ ਨੂੰ, ਡੀਸੀ ਸਾਹਿਬ ਲੁਧਿਆਣਾ ਨੂੰ ਔਰ ਆਪਣਾ ਸੀਪੀ ਸਾਹਿਬ ਲੁਧਿਆਣਾ ਨੂੰ ਔਰ ਉੱਨੀ ਬਾਰਾਂ ਪੀਸੀਐਸ ਪੀਸੀਐਲ ਦੇ ਉੱਤੇ ਭੇਜੀ ਹੈ, ਜਿਹਦਾ ਕਿ ਸਾਨੂੰ ਰਿਸਪਾਂਸ ਮਿਲਿਆ ਪੀਸੀਐਸ ਪੀਸੀਐਲ ਤੋਂ ਕਿ ਉਹਨਾਂ ਨੇ ਸਾਡੀ ਜਿਹੜੀ ਕੰਪਲੇਂਟ ਹੈਗੀ ਹੈ ਫੋਕਲ ਪੁਆਇੰਟ ਲੁਧਿਆਣਾ ਨੂੰ ਫਾਰਵਰਡ ਕੀਤੀ ਹੈ। ਅਸੀਂ ਐਕਸ਼ਨ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਸਹੀ ਕੀਤਾ ਜਾਵੇ ਔਰ ਆਉਣ ਵਾਲੀਆਂ ਘਟਨਾਵਾਂ ਤੋਂ ਰੋਕਿਆ ਜਾਵੇ।
ਇਹ ਜਿਹੜੀ ਬਿਲਡਿੰਗ ਬਣਾ ਰਹੇ ਆ, ਇਹ ਖੁਦ ਆਪ ਰਹਿਣਗੇ ਜਾਂ ਕਿਰਾਏ ਤੇ ਦੇਣਗੇ?
ਇਹ ਕਿਰਾਏ ਤੇ ਨਹੀਂ ਜੀ, ਬਿਲਡਿੰਗ ਵੇਚਣ ਵਾਸਤੇ ਬਣਾ ਰਿਹਾ।
ਅੱਛਾ, ਵੇਚਣ ਵਾਸਤੇ ਬਣਾ ਰਹੇ ਆ।
ਤੇ ਡੀ- ਡੀਲਰ ਵੱਲੋਂ ਬਣਾਈ ਜਾ ਰਹੀ।
ਹਾਂ, ਡੀਲਰ ਹੈ ਜੀ, ਇਹ ਡੀਲਰ ਬਣਾ ਰਿਹਾ। ਉਹਦਾ ਨਾਮ ਸ਼ਾਇਦ ਰਮੇਸ਼ ਹੈ,
ਰਮੇਸ਼ ਕੁਮਾਰ।
ਤੇ ਜਿਹੜਾ ਲੈਂਟਰ ਹੈ, ਇਹ ਲੈਂਟਰ ਵੀ ਮੈਂ ਕਿਹਾ ਢਾਈ
ਰਮੇਸ਼ ਕੁਮਾਰ। ਢਾਈ ਤਿੰਨ ਇੰਚ ਦਾ ਸਾਰਾ ਲੈਂਟਰ ਹੀ, ਸਲੈਬ ਹੀ ਹੈ, ਲੈਂਟਰ ਤਾਂ ਹੈ ਹੀ ਨਹੀਂ ਜੀ, ਔਰ ਉਹ ਵੀ ਕੱਚਾ ਹੈ ਜੀ।
ਹਾਂਜੀ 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 ਇਹ ਤਾਂ ਰਿਸਕ ਰਿਸਕ ਬਹੁਤ ਜ਼ਿਆਦਾ।
ਹਾਂ, ਇਹਦਾ ਮਤਲਬ ਬਿਲਡਿੰਗ ਦਾ ਜਿਹੜਾ ਹੈਗਾ ਜੀ I S I ਦਾ ਜਿਹੜਾ ਹੈਗਾ ਉਹਦਾ ਐਨਾਲਿਸਿਸ ਕਰਵਾਇਆ ਜਾਵੇ ਇਹਦਾ, ਠੀਕ ਹੈ ਜੀ, ਬਿਲਡਿੰਗ ਦਾ ਮਟੀਰੀਅਲ ਦਾ, ਕਿ ਇਹ ਬਿਲਡਿੰਗ ਮਟੀਰੀਅਲ ਕੀ ਬਣਾ ਰਿਹਾ ਔਰ ਕੀ ਇਹ ਕਰ ਰਿਹਾ।
ਇੱਕ ਚੀਜ਼ ਹੋਰ ਦੇਖੀਏ, ਜਿਹੜੀ ਕੁੰਡੀ ਆ, ਉਹ ਕੁੰਡੀ ਤੇ ਲੈ ਕੇ ਮੀਟਰ ਲੱਗੇ।
ਹਾਂਜੀ, ਅਸੀਂ ਬਿਜਲੀ ਬੋਰਡ ਨੂੰ ਉਹ ਭੇਜੀ ਹੈ ਕੁੰਡੀ ਲਾਈ ਹੋਈ, ਤੁਸੀਂ ਵੀ ਚੈੱਕ ਕਰ ਰਹੇ ਹੋ ਮੌਕੇ ਦੇ ਉੱਤੇ, ਠੀਕ ਹੈ ਜੀ। ਇਹਦੀ ਕਾਰਵਾਈ ਕਰਵਾਈ ਜਾਵੇ, ਬਿਜਲੀ ਚੋਰੀ ਕਰਕੇ ਸਾਰਾ ਕੰਮ ਕਰਵਾ ਰਿਹਾ ਹੈ।
ਕੋਈ ਲੈਂਟਰ ਗਿਰਿਆ ਵੀ ਸੀ ਇਹਨਾਂ ਦਾ
ਲੈਂਟਰ ਗਿਰਿਆ ਜੀ, ਪੌੜੀਆਂ ਦਾ ਲੈਂਟਰ ਗਿਰਿਆ, ਉਧਰਲੀ ਸਾਈਡ ਤੇ ਗਿਰਿਆ, ਤੁਸੀਂ ਉਹ ਫੋਟੋਆਂ ਲੈ ਸਕਦੇ ਹੋ।
ਤੇ ਕਿਸੇ ਨੂੰ ਸੱਟ ਵਗੈਰਾ ਵੀ ਲੱਗੀ ਉਹਦੇ ਵਿੱਚ ਵੀ ਹੈ?
ਸ਼ਾਇਦ ਮਜ਼ਦੂਰ ਨੂੰ ਲੱਗੀ ਹੈ ਜੀ, ਲੇਕਿਨ ਦੱਸ ਨਹੀਂ ਰਹੇ ਜੀ, ਕਿਉਂਕਿ ਗਰੀਬ ਬੰਦੇ ਆ, ਸਾਹਮਣੇ ਆਉਣ ਤੋਂ ਘਬਰਾਉਂਦੇ ਆ ਥੋੜ੍ਹਾ ਜਿਹਾ।
ਤੁਸੀਂ ਮਾਲਕ ਨਾਲ ਜਦੋਂ ਗੱਲ ਕੀਤੀ, ਮਾਲਕ ਵੱਲੋਂ ਕੀ ਰਿਸਪੌਂਸ ਮਿਲਿਆ ਤੁਹਾਨੂੰ?
ਮਾਲਕ ਕਹਿੰਦਾ ਜੀ ਜੋ ਕਰਨਾ ਕਰ ਲਓ,
ਤੇ ਐਮਐਲਏ ਸਾਹਿਬ ਨਾਲ ਗੱਲ ਕੀਤੀ ਤੁਸੀਂ?
ਨਹੀਂ, ਐਮਐਲਏ ਸਾਹਿਬ ਦਾ ਸਾਡੀ ਪਹੁੰਚ ਨਹੀਂ ਹੈ ਜੀ, ਉਹ ਤੁਸੀਂ ਪਹੁੰਚਵਾਓ ਸਾਡੀ ਗੱਲ ਨੂੰ ਉਹਨਾਂ।
ਮੇਰਾ ਬੇਦਰਾਣੀ ਜੀ।
ਹਾਂਜੀ, ਕੀ ਮੈਟਰ ਹੋਇਆ ਸੀ ਜੀ?
ਬਸ ਵੇਟਰ तो बेटे यही है, मेरा सारा सामान सड़ गया। मेरे तो, तो दो हज़ार रुपया मैंने तो वो भी नहीं लिया, लिया नहीं मैंने। मोहल्ले वाले कहेंगे भी पैसे लेके बैठ गई। ਉਹ ਕਹਿੰਦਾ ਮੇਰੇ ਹੱਥ ਜੋੜ ਕੇ ਕਹਿੰਦਾ ਮੇਰੇ ਤੋਂ ਦੋ ਹਜ਼ਾਰ ਹੈ, ਉਹ ਉਹ ਵੀ ਉਹਨੂੰ ਦੇ ਗਿਆ। ਉਹ ਕੀ ਹੈ ਜਰਾ ਰਿਪੇਅਰ ਕਰਨ ਵਾਲੇ ਨੇ।
ਰਿਪੇਅਰ ਕਰਨ ਵਾਲਾ,
ਬਾਕੀ ਰਹਿ ਗਈ ਮੈਂ ਗਰੀਬ ਜਨਾਨੀ ਆ, ਨਾ ਮੈਂ ਕਿ ਆਪਣੀ ਲੜਾਈ ਲੜ ਸਕਦੀ। ਕੱਲ ਮੇਰੇ ਬੱਚੇ ਮਜ਼ਦੂਰ ਹੈ, ਬਿਮਾਰ ਤੋਂ ਇੱਕ ਜਨਾਨੀ ਤਾਂ ਮੇਰੀ ਉਹ ਜਿਉਂ ਆਇਆ ਮੇਰੇ ਕੋਲ, ਜੇ ਮੇਰੀ ਵਹੁਟੀ ਬਹੁਤ ਬੁਰਾ ਹਾਲ ਸੀ, ਹੁਣ ਵੀ ਹੈ, ਬਿਮਾਰ ਹੈ ਵਾ।
ਵਿਧਵਾ ਜਨਾਨੀ, ਉਹ ਕਿਸੇ ਰਾਮ ਕਹਾਂ ਕਿੱਥੇ ਹੈ?
ਮੈਂ ਪੈਸੇ ਨਹੀਂ ਲੈ
ਤੇ ਜਿਵੇਂ ਹੁਣ ਤੁਹਾਡੇ ਘਰ ਦਾ ਨੁਕਸਾਨ ਹੋਇਆ, ਜੇ ਕੋਈ ਜਾਨ ਮਾਲ ਦਾ ਨੁਕਸਾਨ ਹੋਇਆ ਤਾਂ ਬੰਦੇ ਦਾ ਫਿਰ?
ਜਾਨ ਨੁਕਸਾਨ ਹੋਇਆ, ਬਸ ਅਸੀਂ ਸਾਰੇ ਬਾਹਰ ਬੈਠੇ ਸੀ, ਬਚ ਗਏ। ਬਾਕੀ ਮੇਰੀ ਐਲ ਸੀ ਡੀ ਵੀ ਸੜੀ ਹੈ, ਮੇਰਾ ਉਹ ਬਾਕਸ ਵੀ ਸੜਿਆ, ਮੇਰਾ ਜੋ ਬੈਟਰਾ ਥਾ ਉਹ ਬਚ ਗਿਆ, ਉੱਪਰ ਬੈਟਰੀ थी वो भी ਸੜ ਗਈ। ਬਸ ਕਈ ਕਈ ਸਮਾਨ ਸੜੇ ਹੈ, ਪਾਣੀ ਵਾਲੀ ਬੈਲ ਸੜ ਗਈ। ਠੀਕ ਹੈ ਨੀ? ਇਹ ਗਰੀਬ ਬੰਦਿਆਂ ਨੂੰ ਕੌਣ ਜਾਣਦਾ ਹੈ ਪੁੱਤਰ? ਮੈਂ ਅਨਪੜ੍ਹ ਜਨਾਨੀ ਆ, ਮੈਂ ਆਪਣੀਆਂ ਤੇ ਆ ਗਈ ਨਹੀਂ, ਮੈਂ ਬਹੁਤ ਕੁਛ ਕਰ ਸਕਦੀ ਹਾਂ। ਫਿਰ ਮੈਂ ਕੰਦੀ ਨਹੀਂ, ਮੈंने ਮੇਰੇ ਬੱਚੇ ਛੋਟੇ ਛੋਟੇ ਹੈ, ਮੈਂ ਮਰ ਗਈ ਨਹੀਂ ਕੱਲ ਮੇਰੇ ਬੱਚੇ ਨਹੀਂ ਸਾਂਭ ਸਕਦਾ ਕੋਈ। ਕਿਉਂ ਮਜ਼ਦੂਰ ਜਨਾਨੀ ਹੈ, ਰੇਹੜੀਆਂ ਲਾ ਲਾ ਕੇ ਮੈਂ ਆਪਣਾ ਟਾਈਮ ਪਾਸ ਕਰਿਆ, ਮਹੱਲੇ 'ਚ ਪੁੱਛ ਵੀ ਸਕਦੇ ਹੋ। ਠੀਕ ਹੈ ਨੀ? ਇਹ ਐਮ ਐਲ ਏ ਸਾਹਿਬ ਹੈ, ਕੋਈ ਡੀਸੀ ਹੈ, ਕੋਈ ਵੀ ਹੈ, ਗਰੀਬ ਬੰਦਾ ਕਾ।
ਨਹੀਂ, ਜਿ- ਜਿਵੇਂ ਜਿਵੇਂ ਤੁਹਾਨੂੰ ਉਹ ਇੱਕ ਨੁਕਸਾਨ ਦੇ ਦੋ ਹਜ਼ਾਰ ਰੁਪਏ ਦੇ ਕੇ ਜਾ ਰਿਹਾ, ਜੇ ਕੱਲ੍ਹ ਨੂੰ ਨੁਕਸਾਨ ਤੁਹਾਡਾ ਵੱਡਾ ਹੋ ਜਾਵੇ, ਕਿਸੇ ਜਾਨ ਚਲੇ ਜਾਵੇ, ਫਿਰ ਉਹ ਕੀ ਕਹਿੰਦਾ?
ਹਾਂ, ਦੋ ਹਜ਼ਾਰ ਉਹ ਤਾਂ ਹੱਥ ਜੋੜ ਕੇ ਕਹਿ ਗਿਆ ਵੀ ਬੀਬੀ ਇਹ ਮੈਂ ਆ ਸਰਦਾ ਆ ਸਰਦਾ, ਮੇਰੇ ਕੋਲ ਹੋਰ ਕੁਛ ਨਹੀਂ ਹੈ।
ਅੱਛਾ ਜੀ, ਫਿਰ ਤੁਸੀਂ ਕੰਪਲੇਂਟ ਨਹੀਂ ਕੀਤੀ ਕਿਤੇ ਵੀ?
ਨਹੀਂ ਨਹੀਂ, ਮੈਂ ਨਹੀਂ ਕੀਤੀ। ਮੈਂ ਭਾਜੀ ਦੇ ਸਾਹਮਣੇ ਖੜੀ ਰਹੀ, ਮੈਂ ਕਿਹਾ ਜਿੱਦਾਂ ਇਹ ਕਰਾਂਗੇ। ਇਹ ਵੀ ਨਹੀਂ ਆਇਆ, ਇਹ ਬਾਅਦ ਚ ਆ ਕੇ ਮੈਂ ਮੀਡੀਆ ਲਿਆਉਂਗਾ। ਹੁਣ ਲਿਆ ਤਾਂ ਦੋ ਹਜ਼ਾਰ ਵੀ ਮੈਂ ਨਹੀਂ ਲੈਣੇ ਸੀ, ਹਾਲੇ ਨਹੀਂ ਲੈਣੇ ਸੀ। ਮੈਂ ਕੀ ਕਰਨਾ ਮੈਂ ਦੋ ਹਜ਼ਾਰ ਦਾ?
ਕੀ ਨਾਮ ਕੀ?
हमारा नाम है हरिलाल।
क्या बात हुई यहाँ पे?
यहाँ पे सर जब से आए हैं, आजकल आजकल हिसाब नहीं हुआ है, आज दे रहे हैं कल दे रहे हैं, ऐसे ही मांगते रहा।
जो यहाँ पे मटेरियल यूज़ हो रहा है वो कैसा यूज़ हो रहा है, कैसा मटेरियल लग रहा है?
ये प्लस्तर में हम चार एक्का लगाते हैं,
तो वैसे नॉर्मल में कितना लगता है?
नॉर्मल में पाँच एक्का ज़्यादा से ज़्यादा ये प्लस्तर में।
अच्छा, तो जैसे जो ये लेंटर डल रहा है, ये दो ढाई इंची या तीन इंची लेंटर है, ये सही होगा आपके लिए, आपके हिसाब से?
हाँ हाँ हाँ। नहीं, हमारे लिए क्यों सही होगा सर, वो जो मालिक कहेगा।
नहीं नहीं, आप भी ना, आप लेंटर डालते हो, आपको पता होना चाहिए।
हाँ हाँ हाँ, तो मालिक जो
आपने उसको बताया था इसमें इसमें खतरा भी है जान को?
मालिक बताया था मालिक को, बोला नहीं इतना ही रखो।
क्या बोला मालिक फिर? यहाँ पे लेंटर गिरा भी था कोई?
हाँ, वहाँ गिरा था, हम गिर गए थे, चोट हल्का फुल्का लगा था यहाँ।
चोट लगी है आपके? अच्छा, बच गए।
हाँ, बच गए।
अगर मान लो आप यहाँ पे लेंटर डाल रहे हो या मकान बना रहे हो, आपको पता है कि मटेरियल सही नहीं चल रहा, कल को आपको कुछ हो जाता है उसका जिम्मेवार कौन था?
हाँ हाँ। सर कौन होता है, हम लोग का कौन देखने वाला है, आप तो जानते हैं, परदेसी कोई देखने वाला नहीं है।
फिर आप मालिक को बोल सकते थे ना भाई हम काम नहीं करेंगे, क्या आपको काम की कमी मिल रही है?
हाँ, छुट्टी भी कर दिए हैं काम खातर, पैसे चलते, आज देंगे कल देंगे, कहाँ खर्ची मिलता है, कभी हज़ार रुपये मिलता है, कभी दो हज़ार।
अच्छा, हम्म, पैसा भी नहीं मिल रहा, जान के ऊपर खेल भी रहे हो और पैसा भी नहीं मिलता।
अब क्या कर सकते हैं,
जैसे वहाँ पे लेंटर गिरा तो लेंटर कहीं जगह भी गिर सकता है।
नहीं गिर सकता है तब।
तो इसलिए हम लोग जो है ना, हम हाँ, हम जैसे आपसे जान पहचान हो गए, चंडीगढ़ में काम कर रहे थे, फ़ोन किया कि मिस्त्री आओगे ना हमारे पास, काम लेंगे, तब हम आ गए।
गिर सकता है ना। हम्म।
डेढ़ दो महीना हो गया है अभी तक।
मैं कि आपके कहने का मतलब ये है, आपने ये बताया था जो मटेरियल है ये सही नहीं है, लेकिन फिर भी वो कहता है तुम काम करो, उसकी जिम्मेवारी है सारी।
हाँ हाँ हाँ, तो वो मालिक जाने, हम क्या कर सकते।
ऐसा ही हुआ है।
हाँ।
ਉਹ ਅੱਜ ਆਈ ਆਪਾਂ ਕੋਲ ਸ਼ਿਕਾਇਤ, ਉਹਦੀ ਲੋਕੇਸ਼ਨ ਵਗੈਰਾ ਹੈ ਜੋ ਵੀ, ਉਹਦੇ 'ਤੇ ਐਸ ਡੀ ਓ ਸਾਹਿਬ ਨੂੰ ਮਾਰਕ ਆਪਾਂ ਕੀਤੀ ਹੈ ਅਤੇ ਉਹਦੇ 'ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਉਹਦੇ 'ਤੇ ਕੀਤੀ ਜਾਊਗੀ as per rules of P S P C L.
ਅਤੇ ਸਰ ਲੋਕੇਸ਼ਨ ਵਗੈਰਾ ਤੁਹਾਡੇ ਕੋਲ ਪਹੁੰਚ ਚੁੱਕੀ ਸਰ?
ਹਾਂਜੀ, ਲੋਕੇਸ਼ਨ ਆ ਗਈ ਹੈ ਜੀ ਅੱਜ ਆਪਾਂ ਕੋਲ ਅਤੇ ਉਸ ਹਿਸਾਬ ਨਾਲ ਆਪਾਂ ਅੱਗੇ ਫੋਰਵਰਡ ਕਰ ਦਿੱਤੀ ਹੈ ਅਤੇ ਅੱਜ ਉਹਦੀ ਚੈਕਿੰਗ ਕਰਦੇ, ਅੱਜ ਜਾਂ ਕੱਲ੍ਹ ਐਜ਼ ਸੂਨ ਐਜ਼ ਪੋਸੀਬਲ ਉਹਦੀ ਚੈਕਿੰਗ ਕਰ ਦਿੱਤੀ ਜਾਊ।
ਅੱਛਾ। ਅਤੇ ਤੁਹਾਨੂੰ ਸਰ ਵੀਡੀਓ ਵਗੈਰਾ ਵੀ ਪਈ ਸੀ, ਫੋਟੋਆਂ ਵੀ ਪਾਈਆਂ ਗਈਆਂ ਸੀ ਤੁਹਾਡੇ ਵੱਲੋਂ, ਕੀ ਤੁਹਾਡੇ ਹਿਸਾਬ ਨਾਲ ਕੀ ਕਾਰਵਾਈ ਬਣਦੀ ਉਹਨਾਂ ਦੀ?
ਉਹ ਦੇਖ ਲਵਾਂਗੇ ਜੀ ਇੱਕ ਵਾਰੀ ਸਾਈਟ ਦੇਖ ਕੇ, ਜਿਸ ਹਿਸਾਬ ਨਾਲ ਜੇ ਕੋਈ ਉੱਥੇ ਇਲੀਗਲ ਕੁਛ ਹੋ ਰਿਹਾ ਹੋਊਗਾ ਤਾਂ ਉਸ ਹਿਸਾਬ ਨਾਲ ਉਹਦੀ ਬਣਦੀ ਕਾਰਵਾਈ ਕੀਤੀ ਜਾਊ।
ਤੇ ਸਰ, ਜਿਹੜਾ ਕਟਰ ਵਗੈਰਾ ਵਾ ਸਭ ਬਿਜਲੀ 'ਤੇ ਚੱਲ ਰਿਹਾ।
ਉਹ ਆਪਾਂ ਦੇਖ ਲਵਾਂਗੇ ਜੀ, ਜੋ ਵੀ ਮੌਕੇ 'ਤੇ ਹੋਊਗਾ ਉਸ ਹਿਸਾਬ ਨਾਲ ਕੀਤਾ ਜਾਊਗਾ।
ਬਸ ਠੀਕ, thank you.
Hello.
ਹਾਂਜੀ, ਰਮੇਸ਼ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਰ, ਪੱਤਰਕਾਰ ਬੋਲਦਾ ਚੈਨਲ Desh Duniya ਤੋਂ ਜੀ।
ਹੂੰ ਹੂੰ
ਤੇ ਸਰ, ਤੁਹਾਨੂੰ ਮਿਲਣਾ ਸੀਗਾ, ਤੁਹਾਨੂੰ ਪਰਸੋਂ ਵੀ ਫੋਨ ਕੀਤਾ ਸੀਗਾ।
ਹਾਂ, ਇਸ ਵਕਤ ਮੈਂ ਇੱਥੇ ਹੈ ਨਹੀਂ ਬਈ, ਮੈਂ ਜਦੋਂ ਆਉਂਦਾ ਫਿਰ ਤੁਹਾਨੂੰ ਰਿੰਗ ਕਰਦਾ।
ਸਰ, ਸਾਡੀ ਨਾ ਪਰਸੋਂ ਦੀ ਖਬਰ ਪੈਂਡਿੰਗ ਪਈ ਹੋਈ ਤੁਹਾਡੀ।
ਕੱਲ੍ਹ ਕੱਲ੍ਹ ਤੁਸੀਂ ਲਾ ਦਿਓ, ਕੋਈ ਗੱਲ ਨਹੀਂ, ਤੁਸੀਂ ਲਾ ਦਿਓ ਖਬਰ।
ਨਹੀਂ, ਤੁਸੀਂ ਆਪਣਾ ਬਿਆਨ ਦਿਓ ਤਾਂ ਹੀ ਪਤਾ ਲੱਗੂਗਾ ਸਰ।
ਨਾ ਨਾ ਨਾ, ਤੁਸੀਂ ਖਬਰ ਲਾ ਦਿਓ, ਬਿਆਨ ਦੇਣਾ ਤੇ ਬਾਅਦ ਦੀਆਂ ਗੱਲਾਂ ਫਿਰ।
ਨਹੀਂ ਸਰ, ਦੇਖੋ ਤੁਸੀਂ ਤੁਹਾਡਾ ਪੱਖ ਲਵਾਂਗੇ ਤਾਂ ਹੀ ਪਤਾ ਲੱਗੂਗਾ ਨਾ।
ਨਹੀਂ, ਮੈਂ ਅਜੇ ਦੋ ਦਿਨ ਤਾਂ ਨਹੀਂ ਤੁਹਾਨੂੰ ਮਿਲ ਸਕਦਾ।
ਅੱਛਾ ਜੀ।
ਹਾਂ, ਦੋ ਦਿਨ ਤੁਸੀਂ ਮੇਰੀ ਇੰਤਜ਼ਾਰ ਕਰੋਗੇ, ਮੈਂ ਖੁਦ ਤੁਹਾਨੂੰ ਮਿਲਣਾ ਚਾਹੁੰਦਾ।
ਤੇ ਤੁਸੀਂ ਸਾਨੂੰ ਫੋਨ 'ਤੇ ਥੋੜ੍ਹਾ ਛੋਟਾ ਜਿਹਾ ਬਿਆਨ ਦੇ ਦਿਓ।
ਨਹੀਂ, ਫੋਨ 'ਤੇ ਨਹੀਂ, ਮੌਕਾ ਜੇ ਤੁਹਾਡੀ ਸ਼ਕਲ ਵੀ ਦੇਖਣੀ ਭਾਈ, ਤੁਸੀਂ ਕਿੱਥੋਂ ਆਏ ਹੋ।
ਅਸੀਂ ਲੁਧਿਆਣੇ ਦੇ ਸਰ।
ਤੁਹਾਨੂੰ ਮਿਲਣਾ ਜਨਾਬ ਅਸੀਂ।
ਸਰ, ਮਿਲੋਗੇ ਤਾਂ ਹੀ ਪਤਾ ਲੱਗੂਗਾ ਨਾ, ਕਿਉਂਕਿ ਸਾਡੀ ਖਬਰ ਪੈਂਡਿੰਗ ਪਈ ਹੈ ਸਾਡੇ।
ਤੁਹਾਡੀ ਪੈਂਡਿੰਗ ਤਾਂ ਤੁਸੀਂ ਨਾ ਰੱਖੋ, ਪੈਂਡਿੰਗ ਲਾ ਦਿਓ, ਨੋ ਪ੍ਰੋਬਲਮ ਯਾਰ, ਅਸੀਂ ਆਪੇ ਫਿਰ ਬਾਅਦ ਸਫਾਈ ਦਿੰਦੇ ਰਹਾਂਗੇ।
ਨਹੀਂ ਨਹੀਂ ਨਹੀਂ, ਫਿਰ ਇਸ ਤਰ੍ਹਾਂ ਨਾ ਗੱਲ ਬਣਦੀ। ਦੇਖੋ, ਇੱਕ ਤਰਫਾ ਆਪਾਂ ਖਬਰ ਚਲਾ ਨਹੀਂ ਸਕਦੇ,
ਹੈਂ? ਹਾਂ, ਤੇ ਫਿਰ
ਇੱਕ ਤਰਫਾ ਖਬਰ ਨਹੀਂ ਚਲਾ ਸਕਦੇ ਆਪਾਂ, ਕਿਉਂਕਿ ਤੁ-
ਹਾਂ ਠੀਕ ਆ, ਫਿਰ ਇਹ ਤਾਂ ਹੁਣ ਮੇਰੀ ਮਰਜ਼ੀ ਨਾ ਮੈਂ ਬਿਆਨ ਦੇਣਾ ਜਾਂ ਨਹੀਂ ਦੇਣਾ, ਜਾਂ ਮੈਂ ਕਿਸੇ ਦੀ ਸਲਾਹ ਲੈ ਕੇ ਦੇਣਾ।
ਅੱਛਾ ਜੀ।
ਹਾਂ, ਸਹੀ ਗੱਲ ਹੈ ਨਾ, ਇਸ ਲਈ ਤੁਸੀਂ ਵੇਟ ਕਰੋ, ਮੇਰੀ ਮੇਰੀ ਵੇਟ ਕਰੋ,
ਨਹੀਂ ਨਹੀਂ ਗੱਲ ਨਹੀਂ, ਆਪਾਂ ਤਾਂ ਇੱਕ ਦੋ ਗੱਲਾਂ ਤੁਹਾਡੇ ਕੋਲ ਪੁੱਛੀਆਂ ਸੀਗੀਆਂ ਵੀ ਜਿਹੜਾ ਢਾਈ ਤੁਸੀਂ।
ਤੁਸੀਂ ਵੇਟ ਕਰੋ ਭਾਈ ਸਾਹਿਬ ਪਲੀਜ਼। ਮੈਂ ਇਸ ਵਕਤ ਨਾ ਕਿਤੇ ਬਹੁਤ ਬਿਜੀ ਹਾਂ, ਚੰਡੀਗੜ੍ਹ ਹਾਂ, ਸਾਡਾ ਕੋਈ ਬੰਦਾ ਉੱਥੇ ਪੇਸ਼ੈਂਟ ਹੈ।
ਸਰ ਤੁਸੀਂ
ਇੱਕ ਦੋ ਦਿਨ ਮੈਂ ਤੁਹਾਨੂੰ ਨਹੀਂ ਮਿਲਣਾ, ਤੁਹਾਡਾ ਫੋਨ ਮੈਂ ਸੇਵ ਕਰ ਲਿਆ।
ਤੁਸੀਂ ਪਰਸੋਂ ਵੀ ਕਿਹਾ ਸੀਗਾ ਵੀ ਕੱਲ੍ਹ ਮਿਲ ਲਿਓ ਮੈਨੂੰ।
ਹਾਂ, ਨਹੀਂ ਉਹ ਆ ਨਹੀਂ ਸਕਿਆ ਸੀ।
ਚਲੋ, ਹੁਣ ਕਦੋਂ ਮਿਲੋਗੇ ਸਾਨੂੰ?
ਤੁਹਾਨੂੰ ਫੋਨ ਕਰਕੇ ਆਉਂਗਾ,
ਚਲੋ ਠੀਕ ਹੈ ਸਰ, ਠੀਕ ਓਕੇ।
ਤੁਹਾਡਾ ਨੰਬਰ ਹੈਗਾ,
ਚਲੋ, ਹੁਣ ਕਦੋਂ ਮਿਲੋਗੇ ਸਾਨੂੰ?
ਤੁਹਾਨੂੰ ਫੋਨ ਕਰਕੇ ਆਉਂਗਾ।
ਚਲੋ।
ਤੁਹਾਡਾ ਨੰਬਰ ਹੈਗਾ।
ਜਸਵੀਰ ਜੀ ਬੋਲਦੇ ਹੋ?
ਹਾਂਜੀ।
ਗਲਾਡਾ ਤੋਂ ਜੀ?
ਹਾਂਜੀ।
ਸਰ, ਪੱਤਰਕਾਰ ਗੱਲ ਕਰ ਰਿਹਾ।
ਬੋਲੋ ਜੀ।
ਇੱਕ ਸਰ, ਕੱਲ੍ਹ ਤੁਹਾਡੇ ਕੋਲ ਇੱਕ ਮਾਮਲਾ ਆਇਆ ਸੀਗਾ ਬਾਲਾ ਜੀ ਇੰਕਲੇਵ ਦਾ।
ਹਾਂਜੀ।
ਸਰ, ਕੀ ਬਣਿਆ ਸਰ ਉਹਦਾ ਜੀ?
ਉਹਦਾ ਯਾਰ ਨੋਟਿਸ ਆਪਾਂ ਪਾਤਾ ਵਾ, ਅੱਜ ਮਿਲ ਜੂਗਾ ਲਾਜ਼ਮੀ। ਉਹਦੇ ਵਿੱਚ ਥਾਣੇ ਨੂੰ ਵੀ ਲਿਖਤਾ, ਬਿਜਲੀ ਬੋਰਡ ਨੂੰ ਲਿਖਤਾ, ਤਹਿਸੀਲਦਾਰ ਨੂੰ ਵੀ।
ਤੇ ਸਰ, ਤੁਸੀਂ ਇਨਕੁਆਇਰੀ ਕੀਤੀ, ਉਹ ਜਾਇਜ਼ ਹੈ ਕਿ ਨਜਾਇਜ਼ ਹੈ ਸਰ?
ਚਲੋ ਆਪੇ ਅਗਲਾ ਜਵਾਬ ਦਊਗਾ, ਅਸੀਂ ਨੋਟਿਸ ਕੱਢਤਾ।
ਓਕੇ ਜੀ।
ਹਾਂ, ਉਹਨੂੰ ਪੰਦਰਾਂ ਦਿਨ ਦਾ ਟਾਈਮ ਦੇਵਾਂਗੇ ਉਹਦੇ ਵਿੱਚ।
ਤੇ ਓਕੇ ਸਰ, ਤੋ ਇਲਾਕਾ ਨਿਵਾਸੀਆਂ ਨਾਲ ਤੁਹਾਡੀ ਗੱਲ ਗੱਲਬਾਤ ਹੋਈ ਉਹਨਾਂ ਨਾਲ?
ਹਾਂ। ਹਾਂ ਹਾਂ ਹੋਈ ਸੀਗੀ, ਹਾਂ।
ਅੱਛਾ ਜੀ।
ਹਾਂ।
ਤੇ ਜੇ ਸਰ ਤੁਹਾਨੂੰ ਮਿਲਣਾ ਹੋਵੇ ਆਪਾਂ ਤੋਂ ਛੋਟੀ ਤੁਹਾਡੀ ਵਾਈਟ ਕਰਨੀ ਆਪਾਂ।
ਯਾਰ ਮੈਂ ਨਾ ਅੱਜ ਸਾਡੀ ਮੀਟਿੰਗ ਆ ਗਿਆਰਾਂ ਵਜੇ, ਉਸ ਤੋਂ ਬਾਅਦ ਤੈਨੂੰ ਫੋਨ ਕਰਦਾ।